ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਫੇਰ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ, ਬਾਈ ਗੁਰਪ੍ਰੀਤ ਦੇ ਘਰੋਂ ਤਿੰਨ ਨਗ ਦਿਖਾਵਾਂਗੇ। ਦੋ ਮਿੱਤਰੋ ਸੱਜਰਾਂ ਨੇ, ਇੱਕ ਤੋਕੜ ਗੱਭਣ ਹੈ ਨੀਲੀ ਰਾਵੀ। ਮਾੜੇ ਨੀਲੀ ਰਾਵੀ ਦੀ ਝਾਕ ਮਰਾ ਦਈਏ ਮਾੜੀ ਜੀ। ਫਿਰ ਕਹਿੰਦਾ ਵੀ ਤੋਕੜ ਗੱਭਣ ਆ ਜੀ ਨੀਲੀ ਰਾਵੀ, ਦੋ ਮਿੱਤਰੋ ਸੱਜਰਾਂ ਨੇ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਕੱਲਾ ਕੱਲਾ ਪਸ਼ੂ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਦੇਵਾਂਗੇ। ਜਿੰਨਾ ਦੁੱਧ ਹੋਊਗਾ ਮਿੱਤਰੋ ਆਪਾਂ ਉਸ ਹਿਸਾਬ ਨਾਲ ਕਹਿਣੇ ਆ। ਹਾਂਜੀ ਬਾਈ ਗੁਰਪ੍ਰੀਤ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਆਪਣਾ ਘਰ ਹੈ ਦਾਣਾ ਮੰਡੀ ਦੇ ਨੇੜੇ ਹਨਾ, ਵੱਡੇ ਅੱਡੇ ਕੋਲੇ।
ਹਾਂਜੀ ਹਾਂਜੀ।
ਠੀਕ ਹੈ, ਤੇ ਆਪਣੇ ਕੋਲ ਤਿੰਨ ਨਗ ਹੈ।
ਤਿੰਨ ਨਗ ਆ ਜੀ। ਹਾਂ।
ਇਹ ਥੋੜਾ ਜਿਹਾ ਇਹਦਾ ਕੱਦ ਨਾਰਮਲ ਜਿਹਾ ਹਨਾ, ਦਰਮਿਆਨਾ ਜਿਹਾ ਕੱਦ ਹੈ।
ਹਾਂ, ਦਰਮਿਆਨਾ ਕੱਦ ਜੀ।
ਇਹ ਸੂਆ ਕਿਹੜਾ ਹੋਊ?
ਸੂਆ ਚੌਥਾ ਜੀ।
ਚੌਥਾ ਸੂਆ, ਸਿੰਗ ਖੁੱਲਾ ਗੋਲ ਹੈ ਹਨਾ।
ਹਾਂਜੀ ਹਾਂਜੀ।
ਤੇ ਥਣ ਲੇਵੇ ਦੀ ਬਣਤਰ ਸੋਹਣੀ ਆ, ਫਿਕਸ ਹਵਾਨੇ ਦੀ ਆ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਆ। ਤੋਰੋ ਜੀ ਇੱਕ ਵਾਰੀ। ਤੇ ਚੌਥਾ ਸੂਆ ਮਿੱਤਰੋ ਸੂਈ ਆ। ਸੂਈ ਨੂੰ ਕਿੰਨੇ ਦਿਨ ਹੋ ਗਏ ਹੋਣਗੇ?
ਅੱਜ ਪੰਜਵਾਂ ਦਿਨ ਹੋ ਗਿਆ ਜੀ।
ਬੱਚਾ ਕੱਟਾ, ਬੂਰਾ ਕੱਟਾ ਜੀ।
ਆ ਸੀ ਜੀ ਪੂਰਾ। ਹਾਂਜੀ, ਕੱਟਾ ਜੀ।
ਤੇ ਪੰਜਵਾਂ ਦਿਨ ਹੈ। ਥਣ ਲੇਵੇ ਦੀ ਪੂਰੀ ਸਾਫ਼ ਹੈ। ਦੋ ਟਾਈਮ ਤਿੰਨ ਟਾਈਮ ਆਪਦੀ ਮਿੱਤਰੋ ਤਸੱਲੀ ਕਰ ਸਕਦੇ ਹੋ। ਤੇ ਕੋਸ਼ਿਸ਼ ਆਪਣੀ ਇਹੀ ਹੈ ਵੀ ਚੰਗੇ ਤੋਂ ਚੰਗਾ ਹਰ ਭਰਾ ਨੂੰ ਪਸ਼ੂ ਦਵਾਈਏ। ਤੇ ਚੌਥਾ ਸੂਆ ਸੂਈ ਵੀ ਆ, ਪੰਜ ਛੇ ਦਿਨਾਂ ਦੀ ਸੂਈ ਵੀ ਆ। ਕਿੰਨਾ ਕੁ ਦੁੱਧ ਤਿਆਰ ਹੋਇਆ ਇਸ ਵਕਤ?
ਦਸ ਕਿਲੋ ਜੀ, ਬੋਲਾ ਮੈਂ ਲਈ ਦਸ ਕਿਲੋ।
ਬੱਚੇ ਸਣੇ ਦਸ ਕਿਲੋ।
ਹਾਂ, ਇਸ ਦਾ ਬੱਚਾ।
ਓਕੇ। ਮਾਲਕਾਂ ਦਾ ਕੀ ਰਿਪੋਰਟ ਆ ਦੱਸਣ ਦੀ?
ਪੰਦਰਾਂ ਕਿਲੋ ਦੀ ਜੀ।
ਓਕੇ। ਮਾਲਕਾਂ ਦੀ ਮਿੱਤਰੋ ਰਿਪੋਰਟ ਪੰਦਰਾਂ ਕਿਲੋ ਦੀ ਆ, ਪਰ ਪੰਜ ਛੇ ਦਿਨਾਂ ਦੀ ਸੂਈ ਥੱਲੇ ਮਿੱਤਰੋ ਦਸ ਕਿਲੋ ਬੋਲਾ ਤਿਆਰ ਹੈ। ਤੇ ਅੱਗੇ ਤੁਹਾਡੀ ਸਮਝ ਹੈ, ਉਸ ਹਿਸਾਬ ਨਾਲ ਮਿੱਤਰੋ ਤੁਸੀਂ ਸੌਦਾ ਕਰਨਾ। ਮੱਝ ਵੈਸੇ ਮਿੱਤਰੋ ਬਹੁਤ ਚੰਗੀ ਹੈ, ਦੁੱਧ ਵਾਲੀ ਮੱਝ ਹੈ ਤੇ ਲੇਵਾ ਫਿਕਸ ਲੇਵੇ ਦੀ ਆ। ਰੇਟ ਕੀ ਕਰਦਾ ਜੀ? ਜਾਇਜ਼ ਜਾਇਜ਼
ਇਹਦਾ ਇੱਕ ਪੰਦਰਾਂ ਜੀ।
ਜਾਇਜ਼ ਪੂਰਾ।
ਹਾਂਜੀ।
ਓਕੇ, ਇੱਕ ਪੰਦਰਾਂ ਮਿੱਤਰੋ ਰੇਟ ਆ, ਜਮਾ ਰੇਟ ਜਾਇਜ਼ ਹੀ ਆ, ਕੋਈ ਬਾਹਲਾ ਨਹੀਂ। ਦੂਜੀ ਗੱਲ ਆ ਗਈ ਤੋਕੜ ਗੱਭਣ ਹਨਾ, ਇਹ ਕਿੰਨੇ ਕੁ ਚਿਰ ਦੀ ਗੱਭਣ ਹੈ, ਕਿਵੇਂ ਆ?
ਦੋ ਦੋ ਮਹੀਨੇ ਦੀ ਗੱਭਣ ਹੈ ਜੀ।
ਦੋ ਮਹੀਨਿਆਂ ਦੀ ਚੈੱਕ ਪਾਸ ਹੈ।
ਚੈੱਕ ਪਾਸ ਆਪਣੀ ਕਰਾਈ ਵੀ ਹੈ ਜੀ, ਮਾਲਕ ਕਰਾ ਕੇ ਲਿਜਾਵੇ ਜਿਹੜਾ ਲਿਜਾਊ।
ਆਪਦੀ ਅਗਲਾ ਤਸੱਲੀ ਕਰ, ਉਹ ਆਪਦੀ ਕਰਾ ਕੇ ਲੈ ਕੇ ਜਾਵੇ।
ਉਹ ਆਦੀ ਕਰਾ ਕੇ, ਬਾਕੀ ਡਾਕਟਰ ਦਾ ਨੰਬਰ ਦੇ ਦੇ, ਗੱਲ ਕਰ ਲੂਗਾ।
ਜੇ ਨਹੀਂ ਕਰਾਉਣੀ ਤਾਂ ਡਾਕਟਰ ਨਾਲ ਸਿੱਧਾ ਸੰਪਰਕ ਕਰ ਲੇ ਹਨਾ।
ਹਾਂ ਜੀ, ਹਾਂ ਜੀ, ਹਾਂ ਹਾਂਜੀ।
ਕਿੰਨਾ ਦੁੱਧ ਹੈ?
ਦੁੱਧ ਛੇ ਕਿਲੋ ਜੀ।
ਬੱਚਾ ਹੈ?
ਬੱਚਾ ਹੈ ਨਹੀਂ, ਇੱਕ ਟਾਈਮ ਟੀਕਾ, ਇੱਕ ਟਾਈਮ ਊਂ ਮਿਲਦੀ ਹੈ ਜੀ।
ਹਾਂ, ਬਿਨਾਂ ਬੱਚੇ ਤੋਂ ਹੈ ਜੀ। ਇੱਕ ਟਾਈਮ ਕੱਟੇ ਤੇ ਛੇ ਕਿਲੋ ਦੁੱਧ ਹੈ, ਇੱਕ ਟਾਈਮ ਟੀਕੇ ਤੇ ਮਿਲਦੀ ਆ ਝਾੜ ਤੇ।
ਹਾਂਜੀ ਹਾਂਜੀ। ਇੱਕ ਟਾਈਮ ਬੱਚੇ ਤੇ ਆਪਣੇ ਊਂ ਮਿਲਦੀ। ਹਾਂ, ਚਾਰ ਤੇ।
ਓਕੇ। ਥਣ ਲੇਵੇ ਦੀ ਸਾਫ ਆ। ਤੋਰੋ ਜੀ ਇੱਕ ਮਿੰਟ। ਮਾਰਕਾ ਮਿੱਤਰੋ ਫੁੱਲ ਹੈ। ਤੁਰਦੀ ਦਾ ਆਪਾਂ ਲੇਵਾ ਤੁਹਾਨੂੰ ਦਿਖਾਉਣੇ ਆ। ਕੱਦ ਕਾਠ ਠੀਕ ਆ, ਕੋਈ ਬੜਾ ਛੋਟਾ ਨਹੀਂ, ਵਧੀਆ ਕੱਦ ਕਾਠ ਹੈ, ਜਿੱਡਾ ਆਮ ਤਕਰੀਬਨ ਮੱਝਾਂ ਦਾ ਹੁੰਦਾ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਹੈ।
ਅੱਗੇ ਤੁਸੀਂ ਆਪਦੀ ਤਸੱਲੀ ਕਰਨੀ ਹੈ। ਤੇ ਦੁੱਧ ਛੇ ਕਿਲੋ ਹੈ ਤੇ ਦੋ ਮਹੀਨਿਆਂ ਦੀ ਚੈੱਕ ਪਾਸ ਹੈ। ਰੇਟ ਕੀ ਕਰਤਾ ਜਾਇਜ਼ ਜ਼ਿਆਦਾ ਆਪਾਂ?
ਰੇਟ ਦਾ ਬਿਆਸੀ ਹਜ਼ਾਰ ਜੀ।
ਇਹ ਸੂਆ ਕਿਹੜਾ ਹੋਊ?
ਦੂਜਾ ਸੂਆ ਜੀ।
ਦੂਜਾ ਸੂਆ। ਦੂਜਾ ਸੂਆ ਸੂਈ ਆ, ਤੀਜੇ ਦੀ ਖਾਤਰ ਗੱਭਣਾ।
ਗੱਭਣ ਜੀ।
ਓਕੇ। ਤੇ ਤੀਜੇ ਨੰਬਰ ਤੇ ਇਹ ਵੀ ਤਾਜੀ ਸੂਈ ਆ।
ਇਹ ਵੀ ਤਾਜ਼ੀ ਹੈ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹੋਇਆ ਜੀ। ਆਹ ਬੱਚਾ ਜੀ।
ਚੌਥਾ। ਤੱਕ ਥੋੜੀ ਜਿਹੀ ਲੇਵੇ ਦੇ ਅੱਗੇ ਨੂੰ ਹਨਾ।
ਤੱਕ ਲੈ ਵੇ ਮੂਹਰੇ ਜੀ।
ਹਾਂ, ਕਿੰਨਾ ਕੁ ਦੁੱਧ ਤਿਆਰ ਹੋਊ?
ਦਸ ਕਿਲੋ ਇਹ ਥੱਲੇ ਆਈ ਬੋਲਾ ਮਿਣ ਕੇ ਲਿਆ ਦੋ ਟਾਈਮ।
ਸੂਆ ਕਿਹੜਾ ਹੋਊ?
ਸੂਆ ਦੂਜਾ ਜੀ।
ਸੂਆ ਦੂਜਾ, ਦਸ ਕਿਲੋ ਬੋਲਾ ਤਿਆਰ ਆ, ਮਗਰ ਕੱਟੀ।
ਹਾਂ ਜੀ, ਕੱਟੀ ਹੈ ਜੀ।
ਓਕੇ। ਆਹ ਹਾਂ, ਕੱਚਾ ਜਮਾ ਨਾਲ ਹਨਾ।
ਆਹ ਦੇਖ ਲਓ ਜੀ, ਨਾੜ ਕਾ ਦਿਖਾ ਦਿਓ। ਆ ਜਾ ਨਾਲ।
ਦੂਜਾ ਸੂਆ ਮਿੱਤਰੋ ਸੂਈ ਵੀ ਹੈ ਤੇ ਦਸ ਕਿਲੋ ਬੋਲਾ ਜਿਹੜਾ ਤਿਆਰ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ। ਦੁੱਧ ਬਾਈ ਕਹਿੰਦਾ ਵੀ ਦਸ ਲੀਟਰ ਤਿਆਰ ਹੈ ਤੇ ਕੱਦ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ, ਠੀਕ ਕੱਦ। ਇਹਦਾ ਰੇਟ ਕੀ ਕਰਤਾ ਜੀ ਆਪਾਂ ਫਿਰ?
ਇਹਦਾ ਇੱਕ ਪੰਜ ਜੀ।
ਇੱਕ ਪੰਜ, ਮਾਨਤਾਨ ਹੋ ਜੂ।
ਹਾਂਜੀ, ਮਾਨ ਤਾਨ ਕਰਾਂਗੇ।
ਠੀਕ ਹੈ। ਤੇ ਫੋਨ ਨੰਬਰ?
ਹੁਣ ਪਚਾਨਵੇਂ ਨੌ ਸੌ ਤੇਈ ਜੀ।
ਪਚਾਨਵੇਂ ਨੌ ਤੇਈ ਇਕੱਤੀ ਜ਼ੀਰੋ ਚੌਂਤੀ।
ਹਾਂ, ਇਕੱਤੀ ਜ਼ੀਰੋ ਚੌਂਤੀ।
ਧੰਨਵਾਦ।